ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ, ਅੱਜ ਆਪਾਂ ਸੇਵਾ ਲਈ ਚੱਲੇ ਹਾਂ joga rala, ਜ਼ਿਲ੍ਹਾ ਮਾਨਸਾ 'ਚ ਬਾਬਾ ਜੋਗੀ ਪੀਰ ਦੇ ਟਰੱਕ 'ਤੇ ਸਵਾਰ ਹੋ ਕੇ। ਉੱਥੇ ਹੁਣ 7 ਤਰੀਕ ਨੂੰ ਮੇਲਾ ਲੱਗਣਾ ਬਾਬਾ ਜੋਗੀ ਪੀਰ ਦਾ। ਉੱਥੇ ਸਫਾਈ ਲਈ ਗਏ ਸੀਗੇ ਪਹਿਲਾਂ। ਉਹ ਦੇਖੋ, ਤੁਸੀਂ ਦ੍ਰਿਸ਼ ਦੇਖ ਸਕਦੇ ਹੋ ਬਾਹਰਲਾ, ਕਿੰਨਾ ਘੈਂਟ ਆ, ਕਿੰਨੇ ਦਰਖਤ ਹੀ ਦਰਖਤ ਨੇ, ਪੂਰੀ ਹਰਿਆਲੀ ਆ, ਪੂਰਾ ਘੈਂਟ ਵਿਊ ਆ ਬਾਈ। ਇੱਕ ਵਾਰ ਆ ਕੇ ਜਾਇਓ ਹੈ ਨਾ। ਹੁਣ ਆਹ 7 ਤਰੀਕ ਨੂੰ ਪੂਰਾ ਮੇਲਾ ਭਰੂ ਚੌਥ ਦਾ। ਤੁਸੀਂ ਦੇਖਿਓ ਕਿੰਨਾ ਰੌਣਕ ਮੇਲਾ ਲੱਗਿਆ ਹੁੰਦਾ, ਕਿੰਨੇ ਲੋਕਾਂ 'ਚ ਸ਼ਰਧਾ ਨਾਲ ਬਹੁਤ ਲੋਕ ਆਉਂਦੇ ਨੇ। ਬਾਕੀ ਹੁਣ ਲੋਕ ਆਈ ਜਾਈ ਜਾਂਦੇ ਨੇ ਅਤੇ ਆਪਾਂ ਸਫਾਈ ਲਈ ਗਏ ਸੀਗੇ 40-50 ਜਾਣੇ। ਉੱਥੇ ਬਲਿੰਦ ਵੀ ਤਿਆਰ ਹੋ ਰਹੀ ਹੈ, ਜਿਹੜੀ ਪੁਰਾਣੀ ਸੀਗੀ ਬਲਿੰਦ, ਹੁਣ ਬਲਿੰਦ ਤਿਆਰ ਕਰ ਰਹੇ ਨੇ ਉੱਥੇ। ਬਲਿੰਦ ਦੇ ਵਿੱਚ ਸ਼ੈੱਡ ਥੱਲੇ ਗੱਡੀ ਲਾਈ ਅਤੇ ਆਪਾਂ ਚੱਲ ਪਏ ਬਾਬੇ ਦੀ ਬਲਿੰਦ ਕਣੀ, ਮੱਥਾ ਟੇਕਿਆ। ਬਾਬੇ ਦੀ ਬਲਿੰਦ ਦੇਖੋ, ਛੋਟੀਆਂ ਇੱਟਾਂ ਨਾਲ ਸਾਰੇ ਬਹੁਤ ਸੇਮ ਹੀ ਤਿਆਰ ਕਰੀ ਆ ਬਾਈ। ਬਹੁਤ ਘੈਂਟ ਮਿਸਤਰੀ ਨੇ ਹੈ ਨਾ, ਸੇਮ ਤਿਆਰ ਕਰੀ ਆ, ਪੂਰਾ ਘੈਂਟ ਬਣਾਈ ਆ, ਗੱਲਬਾਤ ਪੂਰੀ ਘੈਂਟ ਆ ਬਲਿੰਦ ਦੀ। ਉਹੀ ਡਿਜ਼ਾਈਨ ਪਾਏ ਨੇ ਪਹਿਲਾਂ ਵਾਲੇ, ਪਹਿਲਾਂ ਵਾਂਗੂ ਹੀ ਰੱਖਿਆ। ਦੇਖੋ ਦੂਰੋਂ ਪੂਰੀ ਲੁੱਕ ਘੈਂਟ ਬਣ ਰਹੀ ਹੈ, ਹਜੇ ਤਿਆਰ ਹੋ ਰਹੀ ਆ, ਹਜੇ ਲੱਗੂਗਾ 1-2 ਕੁ ਮਹੀਨੇ ਹੋਰ। ਆਹ ਦੇਖੋ ਇੱਧਰ ਲੰਗਰ ਭਵਾਨੀਗੜ੍ਹ ਦਾ, ਦੇਖੋ ਸਫਾਈ ਲੱਗੇ ਪਏ ਨੇ ਨੌਜਵਾਨ, ਕੰਧਾਂ ਕੱਢ ਰਹੇ ਨੇ। ਰਿਸ਼ੀ ਹੋਰੀਂ, ਰਿਸ਼ੀ ਮਿਸਤਰੀ ਕੰਧਾਂ ਕੱਢ ਰਿਹਾ। ਆਹ ਦੇਖੋ ਸੇਵਾਦਾਰ। ਆਹ ਪਾਰਕ ਆ ਲੰਗਰ ਹਾਲ ਦੇ ਮੂਹਰੇ, ਘੈਂਟ ਪਾਰਕ ਬਣਾਇਆ ਹੋਇਆ ਪੂਰਾ ਬੈਠਣ ਨੂੰ। ਇੱਥੇ ਫੁਹਾਰੇ ਚੱਲਦੇ ਨੇ, ਲਾਈਟਾਂ। ਦੇਖੋ ਪਾਰਕ ਦੀ ਗੱਲਬਾਤ। ਆਹ ਬੈਠੇ ਨੇ ਸੇਵਾਦਾਰ ਸਾਰੇ, ਸੇਵਾ ਕਰਨ ਵਾਲੇ ਸਰਪੰਚ ਵਰਗੇ।